ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ ਭੀਮਪੁਰ ਸੜਕ ਦਾ ਕੰਮ ਸ਼ੁਰੂ ਕਰਵਾਇਆ ਗਿਆ, ਜਿੱਥੇ ਇਲਾਕਾ ਨਿਵਾਸੀ ਹੁੰਮਹੁਮਾ ਕੇ ਪਹੁੰਚੇ ਤੇ ਨਾਲ ਹੀ ਉਹਨਾਂ ਵੱਲੋਂ ਮੀਡੀਆ ਨਾਲ ਗੱਲਬਾਤ ਵੀ ਕੀਤੀ ਗਈ ਤੇ ਦੱਸਿਆ ਗਿਆ ਹੈ ਕਿ ਇਸ ਸੜਕ ਦੀ ਲਾਗਤ ਕਰੀਬ 15 ਕਰੋੜ ਹੋਵੇਗੀ ਤੇ ਨਾਲ ਹੀ ਇਸ ਦੀ ਲੰਬਾਈ 12 ਕਿਲੋਮੀਟਰ ਹੋਣ ਵਾਲੀ ਹੈ। ਇਸ ਮੌਕੇ ਹੋਰ ਕੀ ਕੁਝ ਉਹਨਾਂ ਦਾ ਕਹਿਣਾ ਰਿਹਾ, ਤੁਸੀਂ ਵੀ ਸੁਣੋ।
ਸਭ ਤੋਂ ਪਹਿਲਾਂ ਤਾਂ ਇਸ ਇਲਾਕੇ ਦੇ ਲੋਕਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਇਹ ਮੇਰੇ ਖਿਆਲ 20 ਸਾਲ ਪਹਿਲੋਂ ਇਹ ਸੜਕ ਬਣੀ ਸੀਗੀ। ਸੋ ਬਣਦਿਆਂ ਸਾਰ ਹੀ ਮੇਰੇ ਖਿਆਲ ਹੈ 2-3 ਸਾਲਾਂ ਦੀ ਸੜਕ ਜਿਹੜੀ ਆ ਉਹ ਖੰਡਰ ਹੋ ਗਈ ਸੀ। ਸੋ ਲਗਭਗ ਲੋਕਾਂ ਨੇ ਇਸ ਰਾਹ ਨੂੰ ਛੱਡ ਦਿੱਤਾ ਸੀਗਾ। ਇਹ 35-40 ਪਿੰਡਾਂ ਨੂੰ ਕਵਰ ਕਰਦੀ ਹੈ ਰੋਡ। ਸੋ ਮੈਂ ਅੱਜ ਖੁਸ਼ੀ ਮਹਿਸੂਸ ਕਰ ਰਿਹਾ ਆਪਣੇ ਲੋਕਾਂ 'ਚ ਆ ਕੇ, ਔਰ ਇਹ 12 ਕਿਲੋਮੀਟਰ ਲੰਬੀ ਸੜਕ ਹੈ, ਸਰਨਾ ਟੂ ਭੀਮਪੁਰ, ਵਿੱਚੇ ਫਰੀਦਾ ਨਗਰ, ਗੋਲਪੁਰ, ਸਿੰਬਲੀ। ਸੋ 12 ਕਿਲੋਮੀਟਰ ਲੰਬੀ ਸੜਕ ਦੇ ਉੱਤੇ 2 ਕਿਲੋਮੀਟਰ ਕੰਕਰੀਟ ਦੀ ਬਣਨੀ ਹੈ ਤੇ ਬਾਕੀ ਸੜਕ ਜਿਹੜੀ ਆ ਉਹ ਪ੍ਰੀਮਿਕਸ ਦੀ ਬਣੇਗੀ, ਤੇ ਉਹ ਇਹ 12.25 ਫੁੱਟ ਚੌੜੀ, 12.25 ਫੁੱਟ ਚੌੜੀ ਬਣੇਗੀ ਤੇ ਲਗਭਗ 15 ਕਰੋੜ 15 ਲੱਖ ਰੁਪਏ ਦਾ ਇਹਦੇ ਤੇ ਖਰਚ ਆਣਾ। ਸੋ ਮੈਂ ਸਮਝਦਾ ਕਿ ਬਹੁਤ ਹੀ ਮਤਲਬ ਵੱਡੀ ਮੁਸੀਬਤ ਜਿਹੜੀ ਹੈ ਇਸ ਇਲਾਕੇ ਦੇ ਲੋਕਾਂ ਦੀ ਦੂਰ ਹੋਈ ਹੈ। ਸੋ ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਹਰ ਰੋਜ਼ ਕਿਸੇ ਨਾ ਕਿਸੇ ਪਾਸੇ ਕਰੋੜਾਂ ਰੁਪਈਆਂ ਦੇ ਪ੍ਰੋਜੈਕਟਾਂ ਦੀ ਸ਼ੁਰੂਆਤ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਅਜੇ ਮੈਂ 2 ਦਿਨ ਪਹਿਲਾਂ ਹੀ ਆਪਣੇ ਨਰੋਟ ਮਹਿਰਾ ਪਿੰਡ ਦੇ ਅੰਦਰ 2 ਕਰੋੜ ਰੁਪਏ ਦੀ ਲਾਗਤ ਦੇ ਨਾਲ ਵਾਟਰ ਸਪਲਾਈ ਦਾ ਨੀਂਹ ਪੱਥਰ ਰੱਖਿਆ। ਸੋ ਇਹ ਵੀ ਮੈਂ ਸਮਝਦਾ ਕਿ ਗਰੋਟੇ ਦੇ ਲੋਕਾਂ ਨੂੰ ਹੋਵੇ ਜਾਂ ਪਰੇ ਜੰਡੀ ਜੌਂਤੇ ਦੇ ਲੋਕ ਹੋਣ, ਚਾਹੇ ਜੰਗਲਾ, ਭਵਾਨੀ, ਭੀਮਪੁਰ, ਇਹ ਜਿੰਨਾ ਇਲਾਕਾ ਸਾਰਾ ਮਤਲਬ ਫਰੀਦਾ ਨਗਰ, ਬਾਇਆ, ਚਸ਼ਮਾ, ਜਗਰੋਰ ਅਪ ਟੂ ਕਾਣਵਾ, ਇਹ ਸਾਰੇ ਲੋਕਾਂ ਨੂੰ ਇਹ ਰਾਹ ਸੂਟ ਕਰਦਾ। ਸੋ ਬਹੁਤ ਵੱਡੀ ਰਾਹਤ ਮਿਲੀ ਔਰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਨਾਲ ਹੀ ਮੈਂ ਜਿਨ੍ਹਾਂ ਨੇ ਕੰਮ ਕਰਨਾ, ਠੇਕੇਦਾਰ ਸਾਹਿਬਾਨ, ਮੈਂ ਉਹਨਾਂ ਨੂੰ ਵੀ ਨਾਲ ਅਪੀਲ ਕਰਾਂਗਾ ਵੀ ਇਹ ਕਰੋੜਾਂ ਰੁਪਈਆਂ ਦਾ ਪ੍ਰੋਜੈਕਟ ਹੈ। ਸੋ ਅਸੀਂ ਇਸ ਪ੍ਰੋਜੈਕਟ ਦੇ ਵਿੱਚੋਂ ਕਿਸੇ ਕੋਲੋਂ ਚਾਹ ਦਾ ਘੁੱਟ ਨਹੀਂ ਪੀਣਾ। ਸਾਡੀ ਇੱਕ ਹੀ ਉਹਨਾਂ ਨੂੰ ਨਸੀਹਤ ਹੈ ਵੀ ਸੜਕ ਚੰਗੀ ਬਣੇ, ਚੰਗਾ ਮਟੀਰੀਅਲ ਲੱਗੇ, ਤਾਂ ਜੋ ਲੋਕ ਜਿਹੜੇ ਆ ਲੰਬਾ ਸਮਾਂ।